ਪਰਿਵਾਰ ਗਿਆ ਸੀ ਇਲਾਜ ਲਈ ਬਾਹਰ, ਪਿੱਛੇ ਘਰ ਵਿੱਚ ਪੈ ਗਏ ਚੋਰ ਘਰ ਵਿੱਚ ਰੱਖਿਆ ਸੋਨਾ ਤੇ ਨਕਦੀ ਲੈ ਕੇ ਹੋਏ ਫਰਾਰ ਪਰਿਵਾਰ ਦਾ ਰੋ ਰੋ ਬੁਰਾ ਹਾਲ, ਕਹਿੰਦੇ ਸਭ ਕੁਝ ਲੁੱਟਿਆ ਗਿਆ। ਹੁਸ਼ਿਆਰਪੁਰ ਦੇ ਥਾਣਾ ਤਲਵਾੜਾ ਅਧੀਨ ਆਉਂਦੇ ਪਿੰਡ ਨਮੌਲੀ ਵਿੱਚ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਪਰਿਵਾਰ ਆਪਣੇ ਰਿਸ਼ਤੇਦਾਰਾਂ ਦੇ ਘਰ ਗਿਆ ਹੋਇਆ ਸੀ, ਪਿੱਛੇ ਤੋਂ ਘਰ ਵਿੱਚ ਦਾਖਲ ਹੋ ਕੇ ਚੋਰਾਂ ਨੇ ਘਰ ਵਿੱਚ ਪਏ ਸੋਨੇ ਦੇ ਗਹਿਣੇ ਅਤੇ ਨਕਦੀ ਚੋਰੀ ਕਰ ਲਈ ਤੇ ਫਰਾਰ ਹੋ ਗਏ। ਜਿਸ ਤੋਂ ਬਾਅਦ ਪਰਿਵਾਰ ਅੱਜ ਜਦੋਂ ਘਰ ਵਿੱਚ ਦਰਵਾਜ਼ੇ ਦਾ ਟੁੱਟਿਆ ਹੋਇਆ ਤਾਲਾ ਦੇਖਦਾ ਹੈ ਤਾਂ ਪਰਿਵਾਰਕ ਮੈਂਬਰਾਂ ਦੇ ਵੀ ਹੋਸ਼ ਉੱਡ ਜਾਂਦੇ ਹਨ। ਪਰਿਵਾਰ ਦੇ ਦੱਸਿਆ ਕਿ ਕੁਝ ਮੈਂਬਰ ਇਲਾਜ ਲਈ ਦਿੱਲੀ ਗਏ ਹੋਏ ਸੀ ਤੇ ਕੁਝ ਰਿਸ਼ਤੇਦਾਰਾਂ ਦੇ ਗਏ ਹੋਏ ਸੀ, ਜਿਸ ਕਾਰਨ ਘਰ ਵਿੱਚ ਕੋਈ ਨਾ ਹੋਣ ਦੇ ਚੱਲਦੇ ਚੋਰਾਂ ਵੱਲੋਂ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਜਿਸ ਵਿੱਚ ਚੋਰਾਂ ਵੱਲੋਂ ਸੱਤ ਤੋਂ ਦਸ ਤੋਲੇ ਦੇ ਕਰੀਬ ਸੋਨਾ ਤੇ ਤਿੰਨ ਹਜ਼ਾਰ ਰੁਪਏ ਨਕਦੀ ਲੈ ਕੇ ਗਏ ਹਨ। ਜਿਸ ਤੋਂ ਬਾਅਦ ਪਰਿਵਾਰ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ। ਮੌਕੇ ਤੇ ਪਹੁੰਚ ਕੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਮਾਮਲੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਜੋ ਵੀ ਤੱਥ ਸਾਹਮਣੇ ਆਉਣਗੇ, ਜੋ ਬਣਦੀ ਕਾਰਵਾਈ ਕੀਤੀ ਜਾਵੇਗੀ। ਹੁਸ਼ਿਆਰਪੁਰ ਤੋਂ ਜੋਨੀ ਗੇਰਾ ਦੀ ਰਿਪੋਰਟ।
ਨਮੋਲੀ।
ਇਹ ਕੀ ਹੋਇਆ ਤੁਹਾਡੇ ਘਰ ਕਿ?
ਮੈਂ ਹੀ ਘਰ ਹੈ ਨਹੀਂ ਸੀਗੇ। ਜਿਹੜੇ ਅਸੀਂ ਘਰੋਂ ਆਏ ਹਾਂ, ਇੱਥੇ ਘਰ ਆਏ ਹਾਂ ਤਾਂ ਸਾਡਾ ਜਿੰਦਾ ਵੱਢਿਆ ਸੀ, ਅੰਦਰ ਦੇਖਿਆ ਤਾਂ ਟੁੰਬਾਂ ਸਾਰੀਆਂ ਕੱਢ ਲਈਆਂ ਆ।
ਹੂੰ।
ਕੋਈ ਚੀਜ਼ ਨਹੀਂ ਮੇਰੇ ਘਰ ਰਹੀ, ਖਾਲੀ ਹੋ ਗਏ ਹੈ।
ਕਿੱਥੇ ਗਏ ਹੋਏ ਸੀ ਤੁਸੀਂ?
ਅਸੀਂ ਕੁੜੀ ਦੇ ਗਏ, ਮੇਰੇ ਬੱਚੇ ਦਾ ਆਪਰੇਸ਼ਨ ਸੀ, ਮੇਰੇ ਪੋਤੇ ਦਾ। ਦਿੱਲੀ ਦਿੱਲੀ ਆਪਰੇਸ਼ਨ ਮੇਰਾ ਪੋਤੇ ਦਾ, ਮੇਰੀ ਨੂੰਹ ਗਏ, ਅਸੀਂ ਤਾਂ ਕੁੜੀ ਦੇ ਗਏ ਬਾਹਰ ਦੂਏ ਸਤਾਈ ਤਰੀਕ ਨੂੰ।
ਅੱਛਾ, ਕਿਹੜੀ ਜਗ੍ਹਾ? ਅੱਛਾ ਜੀ।
ਹਾਂ, ਤਾਂ ਆਪਰੇਸ਼ਨ ਮੈਂ ਇਹਨੂੰ ਮੈਨੂੰ ਦੱਸਿਆ ਕਿ ਮੁੰਡੇ ਦੇ ਤਾਰਾਂ ਲੱਗੀਆਂ ਵੀਡੀਓ ਕਾਲ ਤੇ। ਮੈਂ ਕਿਹਾ ਸ਼ੇਖੂ ਮੈਨੂੰ ਕੁਛ ਹੁੰਦਾ ਹੈ ਪੁੱਤ, ਤੇ ਮੈਂ ਰੋਣ ਲੱਗ ਪਈ। ਮੈਨੂੰ ਫਿਰ ਲੈ ਕੇ ਗਏ ਘਰੋਂ, ਮੈਂ ਚਲ ਗਈ। ਮੈਨੂੰ ਕੀ ਪਤਾ ਮੇਰੇ ਇਹ ਕੰਮ ਹੋਣੇ ਹੈ।
ਕਿੰਨਾ ਕੁ ਸੋਨਾ ਸੀਗਾ?
ਸੋਨਾ ਮੇਰਾ ਸਾਰਾ ਹੀ, ਕਿੰਨਾ ਹੀ ਸੋਨਾ ਸੀਗਾ, ਸਭ ਕੁਛ। ਮੇਰੀ ਨੂੰਹ ਦੀਆਂ ਟੁੰਬਾਂ, ਮੇਰੀਆਂ ਟੁੰਬਾਂ ਸਾਰੀਆਂ ਸੀਗੀਆਂ, ਤਿੰਨ ਚਾਰ ਅੰਗੂਠੀਆਂ, ਵਾਲੀਆਂ, ਵਹੁਟੀ ਦਾ ਸੈੱਟ ਪੂਰਾ ਹੀ ਅੰਗੂਠੀ, ਹਾਰ, ਮੇਰੀਆਂ ਚੈਨੀਆਂ, ਮੇਰੇ ਵਾਲੀਆਂ, ਮੇਰੇ ਕਾਂਟੇ, ਸਭ ਕੁਝ ਮੇਰਾ ਲੈ ਗਏ, ਕੁਝ ਨਹੀਂ ਮੇਰਾ ਛੱਡ ਕੇ ਗਏ।
ਨਹੀਂ, ਸਾਰਾ ਇਹ ਸਮਾਨ ਹੈ ਤੁਹਾਨੂੰ ਲਾਗੇ ਘਰ ਕੋਈ ਨਹੀਂ ਸੀਗਾ ਉਦੋਂ ਜਦੋਂ ਮਤਲਬ ਜਦੋਂ ਹੋਈ ਚੋਰੀ?
ਕੋਈ ਵੀ ਨਹੀਂ ਹੁਣ ਦੇਖਿਆ ਆਣ ਕੇ। ਅੱਜ ਆਏ ਹਾਂ ਅਸੀਂ ਦੋ ਕੁ ਵਜੇ, ਕਹਿੰਦਾ ਮੰਮੀ ਜਿੰਦਾ ਵੱਢੇ ਆ ਕਿਸੇ ਨੇ। ਮੈਂ ਕਿਹਾ ਸ਼ੇਖੂ ਕੰਮ ਹੋ ਗਿਆ ਫਿਰ ਸੋਨੇ ਦਾ। ਜਲੰਧਰ ਗਏ ਤਾਂ ਸਭ ਕੁਛ ਕੱਖ ਵੀ ਹੈ ਨਹੀਂ।
ਪੈਸੇ ਪੂਸੇ ਵੀ ਸੀਗੇ ਕੋਈ?
ਹਾਂ, ਤਿੰਨ ਹਜ਼ਾਰ ਰੁਪਈਆ ਸੀਗਾ, ਝੋਲੇ ਤੋਂ ਕੱਢ ਲਿਆ ਕਿਸੇ ਨੇ।
ਅੱਛਾ ਜੀ, ਤੇ ਹੁਣ ਤੇ ਸ਼ਿਕਾਇਤ ਦੇਤੀ ਪੁਲਿਸ ਨੂੰ?
ਹਾਂਜੀ, ਦਿੱਤੀ ਹੈ ਸ਼ਿਕਾਇਤ, ਪੁਲਿਸ ਵਾਲੇ ਬੈਠੇ ਉਹ ਭਾਈ ਆਣ ਕੇ।
ਅੱਛਾ ਜੀ।
ਹਾਂ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਕੁਛ ਵੀ ਨਹੀਂ, ਮੈਂ ਤਾਂ ਕੱਖ ਵੀ ਨਹੀਂ ਕਰਦੀ, ਘਰੇ ਹੀ ਰਹਿੰਦੀ ਹਾਂ।
ਮੰਗ ਕੀ ਕਰਦੇ ਹੋ ਤੁਸੀਂ?
ਮੇਰਾ ਸੋਨਾ ਮੈਨੂੰ ਵਾਪਸ ਮਿਲਣਾ ਚਾਹੀਦਾ ਹੈ। ਮੇਰੀ ਟੁੰਬਾਂ ਸਾਰੀਆਂ ਹੀ ਕੱਢ ਲਈਆਂ ਉਹਨਾਂ ਨੇ।
ਅੱਛਾ, ਕਰਦੇ ਪਰਿਵਾਰ ਚ ਕਰਦੇ ਕੀ ਹੈਗੇ ਆ?
ਮੇਰਾ
ਪਤਾ ਨਹੀਂ।
ਮੇਰਾ ਮੁੰਡੇ ਬਾਹਰ ਆ ਭਰਤੀ ਹੋਏ ਹੋ। ਮੇਰਾ ਬੱਚ ਮੇਰਾ ਬੰਦਾ ਤਾਂ ਅਸੀਂ ਦੋਨੇ ਘਰ ਰਹਿੰਦੇ ਹੁੰਦੇ ਹਾਂ ਤੇ ਨੂੰਹ ਹੈ ਮੇਰੀ ਨਾਲ ਰਹਿੰਦੀ ਮੇਰੇ।
ਜੀ।
ਹਾਂ।
ਅੱਛਾ ਜੀ, ਇਹ ਚੋਰੀ ਕਿਸ ਤਰ੍ਹਾਂ ਹੋਈ ਹੈ?
ਚੋਰੀ ਹੁਣ ਅਸੀਂ ਕੀ ਦੱਸੀਏ, ਸਾਡੇ ਪਿੱਛੋਂ ਹੋਈ ਹੈ ਚੋਰੀ। ਅਸੀਂ ਘਰ ਨਹੀਂ ਸੀਗੇ।
ਕਿੱਥੇ ਗਏ ਸੀ?
ਅਸੀਂ ਆਪਣੇ, ਮੇਰੀ ਕੁੜੀ ਹੈ ਮਿਹਰ ਪਟੋਲੀ, ਮੇਰੀ ਵੱਡੀ ਕੁੜੀ, ਉਹਦੇ ਕੋਲ ਗਏ ਹੋਏ ਸੀਗੇ, ਕਿਉਂਕਿ ਉਹ ਮੁੰਡਾ ਉੱਥੋਂ ਗਿਆ ਸੀਗਾ ਦਿੱਲੀ ਨੂੰ, ਤਾਂ ਅਸੀਂ ਕਿਹਾ ਵੀ ਅਸੀਂ ਉੱਥੇ ਉਹਦਾ ਸਵਾਗਤ ਕਰਦੇ ਹਾਂ ਜਾ ਕੇ।
ਹੂੰ ਹੂੰ ਜੀ। ਹੂੰ ਹੂੰ
ਉੱਥੋਂ ਸਵੇਰੇ ਫਿਰ ਹੁਣ ਆਏ ਅਸੀਂ।
ਜੀ, ਤੇ ਚੋਰੀ ਕਦੋਂ ਹੋਈ, ਕਦੋਂ? ਕੱਲ੍ਹ ਹੋਈ ਹੈ?
ਚੋਰੀ ਇਹ ਨਹੀਂ ਪਤਾ ਕਦੋਂ ਹੋਈ ਹੈ,
ਹੂੰ
ਪਤਾ ਨਹੀਂ ਕਦੋਂ ਹੋਈ ਹੈ, ਕੋਈ ਪਤਾ ਨਹੀਂ।
ਹੂੰ, ਕਿੰਨਾ ਕੁ ਸੋਨਾ ਸੀਗਾ?
ਸੋਨਾ ਕੋਈ ਸੱਤ ਤੋਲੇ ਹੋਣਾ ਹੀ ਹੈ, ਸੱਤ ਤੋਲੇ।
ਹੂੰ ਕੈਸ਼ ਵੀ ਸੀਗਾ?
ਕੈਸ਼ ਵੀ ਸੀਗਾ, ਤਿੰਨ ਹਜ਼ਾਰ ਰੁਪਈਆ ਕੈਸ਼ ਰੱਖ ਕੇ ਗਏ ਹੋਏ ਘਰ, ਉਹ ਵੀ ਗਿਆ ਨਾਲ ਹੀ।
ਜੀ। ਕਿਤੇ ਅਲਮਾਰੀ 'ਚ ਤੁਹਾਡੇ ਅਲਮਾਰੀ 'ਚੋਂ ਕੱਢਿਆ ਸਮਾਨ?
ਹੈਂ, ਅਲਮਾਰੀ 'ਚੋਂ, ਅਲਮਾਰੀ ਦਾ ਤਾਲਾ ਤੋੜ ਲਿਆ ਪਹਿਲਾਂ, ਉਹ ਉਹ ਜਿੰਦਰਾ ਤੋੜਿਆ ਅਤੇ ਉਸ ਤੋਂ ਬਾਅਦ ਅਲਮਾਰੀ ਦਾ ਵੀ ਤਾਲਾ ਤੋੜ ਲਿਆ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਕੀ ਕਰਨੇ ਅਸੀਂ? ਸਾਨੂੰ ਇਹ ਕਹਿੰਦੇ ਵੀ ਜਿਹਨੇ ਭਾਈ ਇਹ ਕੀਤਾ ਕੰਮ, ਉਹ ਸਾਨੂੰ ਵਾਪਸ ਦੇ ਦੇ।
ਠੀਕ।
ਅਸੀਂ ਤਾਂ ਮੇਰੇ ਬੱਚੇ ਦਾ ਥੋੜ੍ਹਾ ਆਪਰੇਸ਼ਨ ਸੀਗਾ, ਦਿਲ ਦਾ ਛੇਦ ਸੀ ਉਹਦੇ 'ਚ, ਅਤੇ ਮੈਂ ਤਾਂ ਗਿਆ ਸੀਗਾ, ਬਾਈ ਤਰੀਕ ਦਾ ਗਿਆ ਸੀਗਾ ਮੈਂ। ਤੋ ਮੰਮੀ ਹੁਣੀ, ਮੈਂ ਵੀਡੀਓ ਕਾਲ ਕਰਕੇ ਦੱਸਿਆ ਮੰਮੀ ਹੁਣਾਂ ਨੂੰ, ਤਾਂ ਮੰਮੀ ਹੁਣਾਂ ਨੂੰ ਟੈਨਸ਼ਨ ਜਿਹੀ ਪੈ ਗਈ। ਅਤੇ ਮੈਂ ਮੰਮੀ ਹੁਣਾਂ ਨੂੰ ਕਿਹਾ ਕਿ ਤੁਸੀਂ ਦੀਦੀ ਹੁਣਾਂ ਨਾਲ ਜਾਓ, ਕੋਈ ਗੱਲ ਨਹੀਂ।
ਹੂੰ
ਅਤੇ ਸਤਾਈ ਤਰੀਕ ਨੂੰ ਮੰਮੀ ਹੁਣੀ ਗਏ ਇੱਥੇ, ਤਾਂ ਸ਼ਾਮ ਨੂੰ ਗਏ ਸੀਗੇ। ਉਸ ਤੋਂ ਬਾਅਦ ਅੱਜ ਆਏ ਸੀਗੇ ਅਸੀਂ। ਅੱਜ ਜਦੋਂ ਮੈਂ ਸਕੂਟੀ ਖੜ੍ਹੀ ਕੀਤੀ ਤਾਂ ਨਾਲ ਦੇਖਿਆ ਤਾਂ ਗੇਟ ਬੰਦ ਸੀਗਾ ਅਤੇ ਦਰਵਾਜ਼ਾ ਖੁੱਲ੍ਹਾ ਸੀਗਾ, ਤੋੜਿਆ ਸੀਗਾ ਅੰਦਰ।
ਹੂੰ
ਤਾਂ ਜਦੋਂ ਅੰਦਰ ਗਏ ਤਾਂ ਪੂਰਾ ਉਹਨਾਂ ਨੇ ਕੀਤਾ ਸੀਗਾ ਅਲਵਾ ਉਹ 'ਚੋਂ ਸੋਨਾ ਵਗੈਰਾ ਲੈ ਗਏ, ਅੰਗੂਠੀ ਵਗੈਰਾ ਸਭ ਕੁਛ ਸੀਗਾ ਵਿੱਚ, ਪੈਸੇ ਵੀ ਸੀਗੇ, ਸਭ ਕੁਛ ਲੈ ਗਏ।
ਕੀ ਕੀ ਸਮਾਨ ਲੈ ਗਏ ਆ? ਜੀ, ਕਿੰਨਾ ਕੁ ਸੋਨਾ ਸੀਗਾ ਟੋਟਲ, ਕੁਛ ਆਈਡੀਆ?
ਘੱਟੋ ਘੱਟ ਵੀ ਦਸ ਕੁ ਤੋਲਾ ਸੋਨਾ ਸੀਗਾ।
ਹੂੰ ਤੇ ਲਾਗੇ ਛਾਗੇ ਕਿਸੇ ਨੂੰ ਪਤਾ ਨਹੀਂ ਚੱਲਿਆ ਜਦੋਂ ਚੋਰੀ ਹੋਈ?
ਨਹੀਂ ਜੀ, ਕਿਸੇ ਨੂੰ ਪਤਾ ਨਹੀਂ ਚੱਲਿਆ ਜੀ।
ਹੂੰ
ਜਦੋਂ ਆਇਆ ਅਸੀਂ ਪੁੱਛਿਆ ਵੀ, ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਦੋ ਦਿਨ ਪਹਿਲੇ ਹਨੇਰੀ ਨੂਰੀ ਚੱਲੀ ਸੀਗੀ।
ਹੂੰ ਤਾਂ ਹੁਣ ਸ਼ਿਕਾਇਤ ਦਿੱਤੀ ਹੈ ਪੁਲਿਸ ਨੂੰ?
ਤਾਂ ਉਸੇ ਕਰਕੇ। ਹਾਂਜੀ ਹਾਂਜੀ, ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਜੀ।
ਤੇ ਕੀ ਹੁਣ ਪੁਲਿਸ ਕਾਰਵਾਈ ਕਰ ਰਹੀ ਹੈ ਕੋਈ?
ਹਾਂਜੀ ਹਾਂਜੀ, ਕਰ ਰਹੇ ਆ ਕਾਰਵਾਈ।
ਹਾਂਜੀ, ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਹੁਣ ਜੋ ਜੋ ਸਾਡਾ ਗਿਆ ਉਹ ਸਾਨੂੰ ਮਿਲਣਾ ਚਾਹੀਦਾ ਜੀ ਸਾਨੂੰ।
ਸਰ, ਨਮੋਲੀ ਪਿੰਡਾਂ 'ਚ ਚੋਰੀ ਹੋਈ ਹੈ, ਕੀ ਹੋਇਆ ਸੀਗਾ?
ਸਾਨੂੰ ਹੁਣੇ ਹਜੇ ਇਤਲਾਹ ਆਈ ਸੀਗੀ ਵੀ ਨਬੋਲੀ ਪਿੰਡ ਦੇ ਵਿੱਚ ਚੋਰੀ ਹੋਈ ਆ। ਉੱਥੇ ਘਰ ਜਾ ਕੇ ਪਤਾ ਲੱਗਾ ਵੀ ਆ ਮਲਕੀਤ ਕੌਰ ਸੀਗੀ, ਉਹਦੇ ਘਰ ਵਾਲੇ ਦਾ ਨਾਂ ਓਂਕਾਰ ਸਿੰਘ ਆ। ਇਹ ਸਾਰੇ ਟੱਬਰ ਛੱਬੀ ਤਰੀਕ ਦੇ ਗਏ ਹੋਏ ਸੀਗੇ, ਘਰ ਇਹਨਾਂ ਦੇ ਬੰਦ ਸੀਗੇ, ਤਾਲੇ ਲੱਗੇ ਸੀਗੇ, ਤੇ ਜਦੋਂ ਅੱਜ ਆਏ ਆ ਤੇ ਤਾਲੇ ਟੁੱਟੇ ਹੋਏ ਸੀ ਤੇ ਕਹਿੰਦੇ ਅੰਦਰੋਂ ਸਾਡਾ ਸੋਨਾ ਚੋਰੀ ਹੋ ਗਿਆ। ਬਾਕੀ ਹਰੇ ਅਮ, ਜਾਂਚ ਕਰ ਰਹੇ ਆ,
ਦੱਸਿਆ ਪਰਿਵਾਰ ਨੇ ਕਿੰਨਾ ਕੈਸ਼ ਵੀ ਸੀਗਾ ਸਰ ਕੁਛ?
ਹਜੇ ਦੱਸਦੇ ਆ ਉਹ, ਬਾਕੀ ਉਹਨਾਂ ਦੀ ਸਾਰੀ ਗੱਲ ਸੁਣ ਕੇ ਬਾਕੀ ਡਿਟੇਲ ਤੁਹਾਨੂੰ ਦੇ।